ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਦੋ ਧਿਰਾਂ ਨੂੰ ਹੱਥੋਂ ਪਾਈ ਕਰਦੇ ਨੂੰ ਦੇਖ ਰਹੇ ਹੋ, ਤਾਂ ਦੱਸ ਦੇ ਕਿ ਹੱਥੋਂ ਪਾਈ ਦਾ ਜਿਹੜਾ ਕਾਰਨ ਆ ਉਹ ਇੱਕ ਬੇਜ਼ੁਬਾਨ ਕੁੱਤਾ ਬਣਿਆ। ਮਾਮਲਾ ਲੁਧਿਆਣਾ ਦੇ ਪ੍ਰਤਾਪ ਸਿੰਘ ਵਾਲਾ ਤੋਂ ਸਾਹਮਣੇ ਆਇਆ, ਜਿੱਥੇ ਦੋ ਗੁਆਂਢੀ ਆਪਸ ਦੇ ਵਿੱਚ ਭਿੜ ਗਏ। ਦੱਸ ਦੇ ਕਿ ਕਰਿਆਨੇ ਦੀ ਦੁਕਾਨ ਦੇ ਵਿੱਚ ਕੁੱਤਾ ਵੜ ਗਿਆ ਸੀ, ਤਾਂ ਇਸੇ ਕੁੱਤੇ ਦੇ ਵੜਨ ਨੂੰ ਲੈ ਕੇ ਇਹਨਾਂ ਦੋਨੇ ਧਿਰਾਂ ਦੇ ਵਿੱਚ ਤਕਰਾਰ ਹੋ ਗਈ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਤੇ ਵੀਡੀਓ ਕੈਮਰੇ ਦੇ ਵਿੱਚ ਬਣ ਗਈ ਹੈ। ਆਓ ਦੇਖਦੇ ਹਾਂ। ਉਧਰ ਇਸ ਘਟਨਾ ਨੂੰ ਲੈ ਕੇ ਥਾਣਾ ਪੀਏਯੂ ਦੇ ਐਸਐਚਓ ਨੇ ਕਿਹਾ ਕਿ ਇਹ ਘਟਨਾ ਜਿਹੜੀ ਕਿ ਸਾਹਮਣੇ ਆਈ, ਦੋਨੇ ਧਿਰਾਂ ਵਿਚਾਲੇ ਕੁੱਤੇ ਨੂੰ ਲੈ ਕੇ ਵਿਵਾਦ ਹੋਇਆ, ਬਾਕੀ ਇਹਨਾਂ ਨੂੰ ਬਿਠਾ ਕੇ ਗੱਲਬਾਤ ਕੀਤੀ ਜਾਵੇਗੀ, ਜੇਕਰ ਮਸਲਾ ਹੱਲ ਨਾ ਹੋਇਆ ਤਾਂ ਅੱਗੇ ਦੀ ਜਾਂਚ ਕੀਤੀ ਜਾਵੇਗੀ।
ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਦੋ ਪੱਖ ਲੜਦੇ ਹੋਏ ਦਿਖਾਈ ਦੇ ਰਹੇ ਨੇ, ਕੀ ਪੂਰਾ ਮਾਮਲਾ?
ਰਾਤ ਤਕਰੀਬਨ ਸਾਢੇ ਕੁ ਬਾਰਾਂ ਦਰਖਾਸਤ ਆਈ ਸੀ ਕਿ ਜਿਹੜਾ ਪ੍ਰਤਾਪਪੁਰੇ ਗਲੀ ਵਿੱਚ ਕੁੱਤੇ ਨੂੰ ਲੈ ਕੇ ਲੜਾਈ ਹੋਈ ਸੀ। ਅਸੀਂ ਹੁਣ ਦੋਨਾਂ ਪਾਰਟੀਆਂ ਨੂੰ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਦਿੱਤਾ ਜੀ, ਦੋਨਾਂ ਪਾਰਟੀਆਂ ਸੁਣੂਗੇ, ਜੋ ਕਾਰਵਾਈ ਬਣਦੀ ਹੈ ਵੈਸੀ ਕਰਦੇ।
ਲੱਗਦਾ ਖੂਨੀ ਝੜਪ ਜਾਂ ਮਾਹੌਲ?
ਨਹੀਂ, ਕੁਝ ਜ਼ਿਆਦਾ ਨਹੀਂ ਸੀ, ਅਹ ਕਿਉਂਕਿ ਅ, ਜਿਹੜਾ ਮੌਕਾ ਸੀ ਦੇਖਿਆ ਸੀ, ਮੌਕਾ ਮੁਲਾਹਜ਼ਾ ਕੀਤਾ ਸੀ ਜੀ, ਥੋੜ੍ਹੀ ਉੱਪਰ ਓਵਰਵਿਊ ਲਿਆ ਸੀਗਾ, ਉਹਦੇ 'ਚ ਕੋਈ ਇਹੋ ਜਿਹੀ ਕੋਈ ਜ਼ਿਆਦਾ ਗੱਲ ਨਹੀਂ ਸੀ। ਕੁੱਤੇ ਨੂੰ ਲੈ ਕੇ ਜ਼ਰੂਰ ਲੜਾਈ ਹੋਈ ਸੀ, ਬਾਕੀ ਹੁਣ ਵੈਰੀਫਾਈ ਕਰਾਂਗੇ।
ਤੇ ਲੜਾਈ ਕਿਸ ਕਾਰਨ ਸੀ, ਕੁੱਤੇ ਨੂੰ ਲੈ ਕੇ ਕੋਈ ਗੱਲ ਕੀ?
ਕੁੱਤੇ ਨੂੰ ਲੈ ਕੇ ਲੜਾਈ ਹੋਈ ਸੀ। ਕੁੱਤਾ ਐਕਚੁਅਲੀ ਉਹਨਾਂ ਨੇ ਦੁਕਾਨ 'ਚ ਵਾੜ ਲਿਆ ਸੀ।
ਠੀਕ ਹੈ।
ਉਹ ਕਹਿੰਦੇ ਸੀ ਤੁਸੀਂ ਦੁਕਾਨ 'ਚ ਕੁੱਤਾ ਕਿਉਂ ਵਾੜ ਲਿਆ, ਵੀ ਮੇਰੀ ਕਰਿਆਨੇ ਦੀ ਦੁਕਾਨ ਉਸ ਉੱਪਰੋਂ ਆਂਢ ਗੁਆਂਢ ਮਹੱਲੇ ਦੇ
ਠੀਕ ਹੈ। ਇਹ ਆ- ਆਂਢ ਗੁਆਂਢ ਦੇ?
ਜਾਂਚ।
ਜਾਂਚ ਕੀਤੀ।
ਦੇਖਿਆ ਜਾਵੇ ਤਾਂ ਅੱਜਕੱਲ੍ਹ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾ ਰਿਹਾ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਨੂੰ ਲੈ ਕੇ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।